ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar7 ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕੱਲ੍ਹ ਕਪੂਰਥਲਾ ਕਬੱਡੀ ਕੱਪ ਦੇ ਵਿੱਚ ਕਿਹੜੇ ਪਲੇਅਰ ਸੈਮੀਫਾਈਨਲ ਦੇ ਵਿੱਚ ਬੈਸਟ ਰਹੇ ਤੇ ਕਿਹੜੇ ਪਲੇਅਰ ਫਾਈਨਲ ਦੇ ਵਿੱਚ ਬੈਸਟ ਰਹੇ ਤੇ ਕਿਹੜੇ ਪਲੇਅਰ ਚੱਲਦਿਆਂ ਮੈਚ ਦੌਰਾਨ ਰੇਡਾਂ ਤੇ ਜੱਫਿਆਂ ਤੇ ਬੁਲਟ ਮੋਟਰਸਾਈਕਲ ਤੇ ਕੈਸ਼ ਪ੍ਰਾਈਜ਼ ਦੇ ਜੇਤੂ ਰਹੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪਹਿਲੇ ਸੈਮੀਫਾਈਨਲ ਮੈਚ ਦਾ ਬੈਸਟ ਰੇਡਰ ਅੰਬਾਸੁਰ ਸਿੰਘ ਤੇ ਬੈਸਟ ਜਾਫੀ ਸ਼ਿੱਲੂ ਬਾਊ ਅਕਬਰਪੁਰ ਰਿਹਾ ਤੇ ਦੂਜੇ ਸੈਮੀਫਾਈਨਲ ਮੈਚ ਦਾ ਬੈਸਟ ਰੇਡਰ ਛੋਟਾ ਨਾਥ ਸੀਹਾਦੋਦ ਤੇ ਬੈਸਟ ਜਾਫੀ ਅੰਮ੍ਰਿਤ ਔਲਖ ਤੇ ਜਸ਼ਨ ਕਲਿਆਣ ਵਾਲਾ ਰਿਹਾ। ਸੈਮੀਫਾਈਨਲ ਦੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਗਏ। ਚਲਦੇ ਮੈਚਾਂ ਤੇ ਦੀਪ ਦਬੁਰਜੀ ਤੇ ਜਸ਼ਨ ਆਲਮਗੀਰ ਨੇ ਸਫਲ ਰੇਡਾਂ ਪਾ ਕੇ ਬੁਲਟ ਮੋਟਰਸਾਈਕਲ ਦੇ ਜੇਤੂ ਰਹੇ ਤੇ ਫਾਈਨਲ ਮੈਚ ਦੇ ਵਿੱਚ ਸ਼ਿੱਲੂ ਬਾਊ ਅਕਬਰਪੁਰ ਨੇ ਬੁਲਟ ਖੀਰਾਂਵਾਲੀ ਨੂੰ 51,000 ਦਾ ਜੱਫਾ ਲਾਇਆ। ਫਾਈਨਲ ਮੈਚ ਦੇ ਵਿੱਚ ਦਸ਼ਮੇਸ਼ ਕਬੱਡੀ ਕਲੱਬ ਟੀਪੂਕੀ ਤੇ ਸੁਰਖਪੁਰ ਦੀ ਟੀਮ ਪਹਿਲੇ ਨੰਬਰ ਤੇ ਰਹੀ, 8 ਲੱਖ ਦੀ ਜੇਤੂ ਰਹੀ। ਦੂਜੇ ਨੰਬਰ ਤੇ ਫਰੈਂਡਸ ਕਬੱਡੀ ਕਲੱਬ ਕੈਲਗਰੀ ਬੇਰ ਸਾਹਿਬ ਕਪੂਰਥਲਾ ਦੀ ਟੀਮ ਰਹੀ, 5 ਲੱਖ ਦੀ ਜੇਤੂ ਰਹੀ। ਬੈਸਟ ਰੇਡਰ ਰਵੀ ਕੈਲਰਮ, ਬੈਸਟ ਜਾਫੀ ਸ਼ਿੱਲੂ ਬਾਊ ਅਕਬਰਪੁਰ ਰਿਹਾ। ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਗਏ। ਕਪੂਰਥਲਾ ਦਾ ਕਬੱਡੀ ਕੱਪ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।